ਹਾਂ, ਨਹੀਂ ਲੈ ਭੈਣੇ, ਤੂੰ ਇੱਥੇ ਬੈਠੀ ਆ ਗਈ ਹਾਂ?
ਨਹੀਂ, ਆ ਜਾ ਸਿੰਦਰੇ।
ਬਸ ਮੈਂ ਤਾਂ ਖੜ ਕੇ ਗੱਲ ਕਰੂੰ, ਮੈਂ ਇੰਨਾ ਟਾਈਮ ਨਹੀਂ ਲਾਉਂਦੀ ਹੈਗੀ।
ਦੱਸ ਕੀ ਗੱਲ ਕਰਨੀ ਆ?
ਨਹੀਂ, ਮੈਂ ਤਾਂ ਭੈਣੇ ਐਂ ਕਹਿੰਦੀ ਸੀ, ਮੈਂ ਕਿਹਾ ਮੈਨੂੰ ਦੋ ਹਜ਼ਾਰ ਰੁਪਈਆ ਦੇ ਦੇ ਹੱਥ ਧਾਰਾ, ਮੱਛਣਾ ਕਿਸ਼ਤ ਦਾ ਸਿਆਪਾ ਪਿਆ ਰਹਿੰਦਾ ਗਾ।
ਮੇਰੇ ਕੋਲੇ ਕਿੱਥੇ ਆ ਦੋ ਹਜ਼ਾਰ ਰੁਪਈਆ, ਮੈਂ ਤਾਂ ਆਪ ਔਖੀ ਆ ਤੇਰੇ ਵਾਂਗੂ।
ਕਿ ਤੂੰ ਕਿੱਥੇ ਫੂਕ ਕੇ ਆਈ?
ਲੈ ਫੂਕਣੇ ਕਾਹਦੇ ਵਾਸਤੇ ਆ? ਆ ਮੇਰਾ ਮੁੰਡਾ ਹੈ, ਉਹਦੇ ਨਿਊ ਐਡਮਿਸ਼ਨ ਨੇ, ਵੀਹ ਹਜ਼ਾਰ ਰੁਪਈਆ ਲਾਇਆ ਹਜੇ ਐਡਮਿਸ਼ਨ ਐਡਮਿਸ਼ਨ ਦਾ, ਅਜੇ ਕਿਤਾਬਾਂ ਕਤੂਬਾਂ ਸਾਰਾ ਕੁਝ ਬਾਕੀ ਹੈ, ਵਰਦੀਆਂ ਅੱਡ ਲੈਣੀਆਂ ਨੇ।
ਆਏ ਹਾਏ, ਕਿ ਕਿੱਥੇ ਪੜ੍ਹਨੇ ਪਾ ਕੇ ਆਈ ਆਂ ਤੂੰ ਮੁੰਡੇ ਨੂੰ? ਨਹੀਂ ਪਾਇਆ ਕਿਹੜੇ ਸਕੂਲ ਚ ਪੜ੍ਹਦੇ ਆ?
ਨਹੀਂ, ਮੈਂ ਤਾਂ ਪ੍ਰਾਈਵੇਟ ਚ ਪਾਤਾ।
ਫੋਟ ਨਹੀਂ, ਦੇਖ ਮੈਂ ਐ ਨਹੀਂ ਕਹਿੰਦੀ ਵੀ ਪ੍ਰਾਈਵੇਟ ਸਕੂਲ ਮਾੜੇ ਨੇ, ਠੀਕ ਆ ਜੀ, ਸਦਕੇ ਲਾਓ। ਹੁਣ ਸਰਕਾਰੀ ਸਕੂਲਾਂ 'ਚ ਦੇਖ ਲੈ ਸਾਰਾ ਕੁਝ ਮਿਲਦਾਗਾ ਹੈ। ਸਰਕਾਰੀ ਸਕੂਲਾਂ 'ਚ ਹੁਣ ਪਹਿਲਾਂ ਵਾਲੀ ਗੱਲ ਨਹੀਂ ਹੈਗੀ ਵੀ ਮੈਡਮਾਂ ਸਵਾਟਰ ਕੋਟੀਆਂ ਬੁਣ ਕੇ ਮੁੜ ਜਾਣਗੀਆਂ ਹੈ।
ਨਹੀਂ, ਸਟੈਂਡਰਡ ਖਰਾਬ ਹੁੰਦਾ ਹੈ।
ਉਹ ਬਣ ਗਿਆ ਸਟੈਂਡਰਡ ਦੀ ਹੈਂ। ਹੁਣ ਉਹ ਜ਼ਮਾਨਾ ਨਹੀਂ ਹੈਗਾ। ਹੁਣ ਤਾਂ ਪਤਾ ਸਰਕਾਰ ਆਹ ਕੀ ਕਹਿੰਦੇ ਨੇ ਨਪੁੱਤਿਆਂ ਦਾ ਪੀ ਐਸ ਟੈਟ ਜਿਹੜਾ ਪਾਸ ਕਰੂਗਾ, ਮਾਸਟਰ ਕੇਡਰ ਪਾਸ ਕਰੂਗਾ, ਉਹਨੂੰ ਰੱਖਦੀ ਹੈ ਸਰਕਾਰੀ ਸਕੂਲਾਂ 'ਚ। ਜੱਜ ਵਕੀਲ ਜਿੰਨੇ ਔਖੇ ਹੁੰਦੇ ਨੇ ਉਹ ਪੇਪਰ ਆਈ ਸੀ ਪੀ ਐਸ ਦੇ ਲੈਵਲ ਦਾ। ਹਾਂ।
ਅੱਛਾ, ਹੁਣ ਇਹੋ ਜਿਹੇ ਟੀਚਰ ਰੱਖਣ ਲੱਗ ਗਏ ਉੱਥੇ?
ਹਾਂ, ਹੁਣ ਤਾਂ ਜਿਹੜਾ ਉਸੇ ਟੀਚਰ ਰੱਖਦੇ ਨੇ ਜਿਹਦੇ ਕੋਲੇ ਜਿਹਨੂੰ ਦੋ ਅੱਖਰ ਆਉਂਦੇ ਹੋਣ। ਐਂ ਤਾਂ ਬਥੇਰੀ ਦੁਨੀਆ ਕਰੀ ਫਿਰਦੀ ਹੈਗੀ।
ਨਹੀਂ ਸਿੰਦਰੇ, ਤੂੰ ਤਾਂ ਬਹੁਤ ਸੋਹਣੀ ਸਲਾਹ ਦੇਤੀ ਮੈਨੂੰ। ਤੂੰ ਪਹਿਲਾਂ ਕਿਉਂ ਨਹੀਂ ਮਰੀ ਮੇਰੇ ਕੋਲੇ?
ਹਾਂ। ਹੋਰ ਮੈਂ ਤਾਂ ਦੇਖ ਲੈ ਦੋ ਮੇਰੇ ਪੋਤੇ ਨੇ, ਮੈਂ ਤਾਂ ਮੇਰੇ ਦੋਨੇ ਪੋਤੇ ਸਰਕਾਰੀ ਸਕੂਲ ਚ ਲਾ ਕੇ ਆਈ ਆ ਪੜਨ। ਹੋਰ ਤਾਂ ਹੋਰ ਵਰਦੀਆਂ ਉੱਥੇ ਮਿਲਦੀਆਂ ਨੇਗੀਆਂ, ਨਾਲੇ ਦੁਪਹਿਰ ਦੀ ਰੋਟੀ ਮਿਲਦੀ ਹੈਗੀ ਹੈਂ।
ਅੱਛਾ,
ਹੋਰ ਵਜ਼ੀਫੇ ਅੱਡ ਮਿਲਦੇ ਨੇ ਜਵਾਕਾਂ ਨੂੰ।
ਆਹ ਤਾਂ ਬਹੁਤ ਵਧੀਆ ਫਿਰ।
ਹਾਂ।
ਨਹੀਂ, ਫਿਰ ਮੈਂ ਵੀ ਲਾ ਦੇਣੀ ਆ ਮੁੰਡੇ ਨੂੰ ਉੱਥੇ।
ਇਹ ਇਹ ਇੱਕ ਗੱਲ ਹੋਰ ਭੈਣੇ ਮੇਰੀ, ਤੇ ਦੇਖ ਜਵਾਕਾਂ ਨੂੰ ਉਹ ਤਾਂ ਅੰਗਰੇਜ਼ੀ ਸਿੱਖਣ ਤੇ ਜ਼ੋਰ ਲਾਉਂਦੇ ਰਹਿੰਦੇ ਨੇਗੇ।
ਹਾਂ।
ਜਵਾਕ ਬੌਲੇ ਹੋ ਜਾਂਦੇ ਨੇ, ਕਿਤਾਬਾਂ ਇੰਨੀਆਂ ਪਾ ਦਿੰਦੇ ਨੇ, ਗਧੇ ਵਾਂਗੂ ਲੱਦੇ ਰਹਿੰਦੇ ਨੇ ਜਵਾਕ।
ਅੱਛਾ। ਨਹੀਂ, ਮੇਰੇ ਮੁੰਡੇ ਦਾ ਤਾਂ ਬੁਰਾ ਹਾਲ ਹੋਇਆ ਪਿਆ, ਸਾਰੇ ਦਿਨ ਪੜ੍ਹਾਈ ਕਰਦਾ ਰਹਿੰਦਾ, ਫਿਰ ਫੋਨ ਚੱਕ ਲੈਂਦਾ, ਘਰੋਂ ਤਾਂ ਨਿਕਲਦਾ ਹੀ ਨਹੀਂ ਹੈਗਾ ਬਾਹਰ।
ਹੂੰ, ਬਸ ਉਹਨਾਂ ਨੇ ਤਾਂ ਇਕੱਲੇ ਅੰਗਰੇਜ਼ੀ ਤੇ ਜ਼ੋਰ ਦਿੱਤਾ ਹੁੰਦਾ ਭੈਣੇ, ਜਾਂ ਕੱਪੜੇ ਸੋਹਣਿਆਂ ਤੇ ਵਰਦੀ ਦਾ ਹੀ ਚਾਅ ਹੁੰਦਾ ਜਵਾਕਾਂ ਨੂੰ।
ਰੋਜ਼ ਲਿਖ ਕੇ ਪਾ ਦਿੰਦੇ ਨੇ ਕਿ ਅੱਜ ਆਹ ਰੋਟੀ ਪਾ, ਆਹ ਟਿਫਨ ਚ ਪਾਉਣਾ, ਅੱਜ ਅੰਗੂਰ ਪਾਣੇ ਨੇ, ਅੱਜ ਤੁਸੀਂ ਆਹ ਪਾ ਦਿਓ, ਪਨੀਰ ਵਾਲਾ ਪਰਾਂਠਾ ਬਣਾ ਦਿਓ।
ਹਾਂ।
ਇੰਨੇ ਖਰਚੇ ਨੇ ਨਾ ਮੇਰੇ, ਮੈਂ ਤਾਂ ਤੰਗ ਹੋਈ ਪਈ ਆ। ਆਹ ਸੂਟ ਸਾਟ ਮੈਂ ਅੱਗੇ ਸਵਾ ਲੈਂਦੀ ਸੀ ਆਈ ਮਹੀਨੇ, ਹੁਣ ਉਹ ਵੀ ਨਹੀਂ ਸਵਾਉਂਦੀ ਹੈਗੀ ਮੈਂ।
ਹੂੰ, ਲੈ ਨਾ ਭੈਣੇ ਦੇਖ, ਮੈਂ ਤਾਂ ਹਰੇਕ ਨੂੰ ਐਂ ਸਲਾਹ ਦਿੰਨੀ ਹੁੰਨੀ ਆ ਵੀ ਭਾਈ ਜਵਾਕ ਪੜ੍ਹਨੇ ਪਾਉਣੇ ਨਹੀਂ ਤਾਂ ਸਰਕਾਰੀਆਂ 'ਚ ਪਾਓ। ਹੁਣ ਸਰਕਾਰੀ 'ਚ ਵੀ ਭੈਣੇ ਪ੍ਰਾਈਵੇਟਾਂ ਨਾਲੋਂ ਵੱਧ ਪੜ੍ਹਾਈ ਹੁੰਦੀ ਆ। ਆ ਹੋਰ ਗੱਲ ਸੁਣ ਲੈ, ਆ ਸਾਡਾ ਗੁਆਂਢੀਆਂ ਦਾ ਮੁੰਡਾ ਪ੍ਰਾਈਵੇਟ ਹੀ ਪੜ੍ਹਿਆ ਸੀ, ਆਹ ਸਰਕਾਰੂ ਪੜ੍ਹਿਆ ਸੀਗਾ, ਦਰੋਗਾ ਲੱਗ ਗਿਆ ਭੈਣੇ।
ਹਾਂ। ਹਾਂ।
ਉਹਦਾ ਛੋਟਾ ਭਾਈ ਲੱਗਾ ਜੱਜ ਦੇ ਮੂਹਰੇ।
ਅੱਛਾ।
ਹਾਂ, ਇੱਥੇ ਇੱਕ ਹੋਰ ਕੁੜੀ ਸੀਗੀ, ਉਹ ਡਾਕਟਰ ਦੇ ਮੂਹਰੇ ਲੱਗੀ ਹੋਈ ਆ ਵੱਡੀ।
ਨਾਲੇ ਮੈਂ ਤਾਂ ਇੱਕ ਸੱਚ ਤੇਰੀ ਗੱਲ ਤੋਂ ਯਾਦ ਆਇਆ ਮੈਨੂੰ, ਆ ਥੋੜੇ ਚਿਰ ਪਹਿਲਾਂ ਵੀ ਇਹ ਮੈਂ ਸੁਣੀ ਸੀ, ਕਹਿੰਦੇ ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਨਗੇ ਨਾ, ਸਰਕਾਰੀ ਨੌਕਰੀ ਦੀ ਪਹਿਲ ਉਹਨਾਂ ਨੂੰ ਹੈ।
ਹਾਂ। ਲਫੋਟ ਫਿਰ ਤਾਂ ਚੰਗੀ ਗੱਲ ਹੋ ਗਈ ਕੁੜੇ।
ਮੇਰੇ ਤਾਂ ਐਵੇਂ ਦਿਮਾਗ 'ਚੋਂ ਹੀ ਨਿਕਲ ਗਈ ਗੱਲ।
ਹੂੰ, ਸਰਕਾਰੀ ਨੌਕਰੀ ਦਾ ਮੈਂ ਤਾਂ ਬਥੇਰਾ ਚਾਹੁੰਗਾ, ਜੇ ਕਿਤੇ ਸਰਕਾਰ ਹੁਣ ਮੌਕਾ ਦੇਵੇ ਪੜ੍ਹਾਈ ਪੜੂਈ ਦਾ, ਮੈਂ ਤਾਂ ਆਪ ਸਰਕਾਰੀ 'ਚ ਜਾਵਾਂ, ਨਾਲੇ ਉੱਥੇ ਕੁਝ ਖਾ ਪੀ ਕੇ ਆਵਾਂ ਰੋਟੀ।
ਹਾਂ, ਹੋਰ ਮੈਂ ਤਾਂ ਆਪ ਮੁੰਡੇ ਨੂੰ ਉੱਥੇ ਹੀ ਲਾਉਣੀ ਆ।
ਹੈਂ,
ਬਾਹਲਾ ਵਧੀਆ ਕਰਤਾ ਤੂੰ ਦੱਸਤਾ ਮੈਨੂੰ।
ਹੋਰ ਭੈਣੇ ਦੇਖ, ਆਪਾਂ ਇਹ ਨਹੀਂ ਕਹਿੰਦੇ ਵੀ ਪ੍ਰਾਈਵੇਟ ਸਕੂਲ ਮਾੜੇ ਨੇ, ਠੀਕ ਆ, ਉਹ ਆਪਦੀ ਥਾਂ, ਸਰਕਾਰੀ ਸਕੂਲ ਆਪਦੀ ਥਾਂ। ਪਰ ਦੇਖ ਭੈਣੇ, ਜੇ ਆ ਤੇਰੀ ਆਪਾਂ ਗੱਲ ਮੂਹਰੇ ਰੱਖਦੇ ਵੀ ਹੁਣ ਤਾਂ ਸਰਕਾਰ ਨੇ ਵੀ ਕਹਿਤਾ ਵੀ ਜਿਹੜਾ ਸਰਕਾਰੀ ਸਕੂਲ 'ਚ ਪੜ੍ਹੇ ਹੋਣਗੇ ਜਵਾਕ ਨੌਕਰੀ 'ਚ ਪਹਿਲ ਉਹਨਾਂ ਨੂੰ, ਫਿਰ ਆਪਾਂ ਕੀ, ਆਪਾਂ ਨੂੰ ਤਾਂ ਰੋਟੀ ਟੁੱਕ ਮਤਲਬ ਆ ਵੀ ਜਵਾਕ ਕਿਤੇ ਕੰਮ ਧੰਦੇ ਲੱਗਣ।
ਹਾਂ ਸਿੰਦਰ, ਇੱਕ ਗੱਲ ਹੋਰ ਯਾਦ ਆਈ ਦਿਮਾਗ 'ਚ।
ਹਾਂ।
ਮੈਂ ਤਾਂ ਹੁਣ ਬਣਿਆਣੀ ਆ, ਹਿਸਾਬ ਕਿਤਾਬ ਕਰਦੀ ਰਹਿੰਦੀ ਆ, ਠੀਕ ਹੈ। ਮੈਂ ਇਹ ਸੋਚਦੀ ਆ, ਮੇਰੇ ਦਿਮਾਗ 'ਚ ਤੇਰੀ ਗੱਲ ਆਈ ਆ ਸੁਣ ਕੇ, ਕਿ ਜਿਹੜਾ ਪੈਸਾ ਅਸੀਂ ਐਡਮਿਸ਼ਨਾਂ ਚ ਲਾਉਣੇ ਆ ਪ੍ਰਾਈਵੇਟ ਸਕੂਲ 'ਚ, ਉਹੀ ਬੱਚੇ ਦੀ ਐਫ ਡੀ ਕਰਾ ਦਿਓ।
ਹਾਂ।
ਆਈ ਸਾਲ ਉਹ ਪੈਸੇ ਬੱਚੇ ਦੇ ਨਾਂ ਤੇ ਜਮ੍ਹਾਂ ਕਰਾ ਦਿਓ। ਬਾਰਾਂ ਪੜ੍ਹ ਕੇ ਜੇ ਬੱਚੇ ਨੇ ਆਪਣਾ ਕੋਈ ਕੰਮ ਧੰਦਾ ਸ਼ੁਰੂ ਕਰਨਾ ਹੋਊਗਾ, ਉਹ ਪੈਸਾ ਇਕੱਠਾ ਹੋ ਕੇ ਆਪਣਾ ਕੰਮ ਸ਼ੁਰੂ ਕਰ ਸਕਦਾ ਬੱਚਾ। ਤੇ ਪ੍ਰਾਈਵੇਟ 'ਚ ਬੱਚਾ ਪੜ੍ਹ ਲੇ ਤੇ ਚੰਗੀ ਟਿਊਸ਼ਨ ਲਾ ਦੇ ਜਵਾਕ ਨੂੰ, ਹੈਨਾ?
ਹਾਂ, ਸਹੀ ਗੱਲ ਆ। ਹੂੰ, ਹੁਣ ਐ ਕਰ ਪਾਣੀ ਹਿਚਕੀ ਜੀ ਆ ਗਈ ਤੀ ਸਿਆਪਾ ਖਾਨਾ, ਰੋਟੀ ਖਾ ਕੇ ਪਾਣੀ ਨਹੀਂ ਪੀਤਾ ਨਾ, ਖੱਟਾ ਜਿਹਾ ਡਕਾਰਾ ਆ ਗਿਆ। ਹਾਂ, ਚੱਲ ਆ ਜਾ ਥੱਲੇ।
ਹਾਂ, ਠੰਡਾ ਠੁੰਡਾ ਪਿਆਵਾਂ ਤੈਨੂੰ?
ਨਾ ਨਾ, ਠੰਡਾ ਪੀ ਕੇ ਤਾਂ ਪਾਣੀ ਮੇਰਾ ਉਹ ਹੋ ਜਾਂਦਾ। ਤੂੰ ਮੇਰੇ ਨਾਲ ਥੱਲੇ ਚੱਲ, ਨਾਲ ਤਾਂ ਮੈਨੂੰ ਪਾਣੀ ਦੀ ਘੁੱਟ ਪਿਆ ਤੇ ਨਾਲੇ ਮੇਰੀ ਧੀ ਬਣ ਕੇ ਮੈਨੂੰ ਦੋ ਹਜ਼ਾਰ ਰੁਪਏ ਦਾ ਹੱਲ ਕਰ ਦੇ। ਆ ਜਾ ਹੁਣ।
ਤੂੰ ਮੈਨੂੰ ਇੰਨੀ ਸੋਹਣੀ ਸਲਾਹ ਦਿੱਤੀ ਆ, ਹੁਣ ਦੋ ਹਜ਼ਾਰ ਤਾਂ ਤੈਨੂੰ ਮੈਂ ਦੇ ਕੇ ਤੋਰੂੰਗੀ। ਚੱਲ ਚੱਲੀਏ।
ਆਏ ਹਾਏ ਨਹੀਂ ਮੈਂ ਮਾਰ ਮੈਂ ਤਾਂ ਆਪਣੇ ਸਾਰਿਆਂ ਨੂੰ ਇਹੀ ਸਲਾਹ ਦਿੰਦੀ ਹੁੰਦੀ ਹੈਗੀ। ਹਾਂ, ਆ ਲਾਡੀ ਸੀ ਦੇਖ ਲੈ, ਲਾਡੀ ਵੀ ਹੁਣ ਬਾਹਰ ਭੱਗ ਗਿਆ।
ਅੱਛਾ।
ਨਾਲੇ ਕਹਿੰਦੇ ਕਿ ਸਰਕਾਰੀ ਸਕੂਲਾਂ 'ਚ ਪੜਿਆ ਹੋਇਆ, ਸਾਢੇ ਸੱਤ ਬੈਂਡ ਆਏ ਨੇ ਉਹਦੇ।
ਹੈ।
ਹੋਰ ਆਹ ਮੁੰਡਾ ਸਾਡੇ ਇੱਧਰ ਬਣੇ ਲੋਹਾ ਖੇੜੇ ਤੋਂ ਹੈਗਾ, ਉਹ ਗਿਆ ਹੋਇਆ ਸੀਗਾ, ਉਹਦਾ ਉੱਥੇ ਟਰੱਕਾਂ ਦਾ ਕੰਮ ਚੱਲਦਾ ਸੀਗਾ।
ਅੱਛਾ।
ਅਗਲੇ ਕਹਿੰਦੇ ਨੇ ਟਰੱਕਾਂ ਵਾਲੇ ਮਾੜੇ ਨੇ, ਟਰੱਕਾਂ ਵਾਲੇ ਮਾੜੇ। ਕੋਈ ਨਹੀਂ ਬਣੇ, ਟਰੱਕਾਂ ਵਾਲੇ ਮਾੜੇ ਨੇ ਹੈਗੇ।
ਹੂੰ, ਅੱਛਾ।
ਉਹਨੇ ਉੱਥੇ ਹੀ ਸੱਦ ਲਿਆ, ਆਖੇ ਛਿੰਦਰੇ ਤੇਰੇ ਵੱਡੇ ਮੁੰਡੇ ਨੇ ਤਾਂ ਮੇਰੇ ਕੰਨੀ ਭੇਜ ਦੇ। ਹੁਣ ਉੱਥੇ ਉਹੀ ਲਾਡੀ ਵਾਲਾ, ਉਹੀ ਲੋਕ ਨਿੰਦਦੇ ਰਹਿੰਦੇ ਹੁੰਦੇ ਸੀਗੇ।
ਬਾਹਲਾ ਵਧੀਆ ਹੋ ਗਿਆ, ਚੱਲ ਆ ਜਾ ਤੈਨੂੰ।
ਸਾਢੇ ਸੱਤ ਬੈਂਡ ਆ ਗਏ ਸੀ ਉਹਦੇ, ਸਰਕਾਰੀ ਸਕੂਲ ਚ ਪੜਿਆ ਹੋਇਆ ਸੀ। ਨਾਲੇ ਸਰਕਾਰੀ ਸਕੂਲਾਂ ਵਾਲੇ ਘੱਟ ਨਹੀਂ ਬਣੇ, ਹੁਣ ਵੱਡੇ ਵੱਡੇ ਮੁਲਾਜ਼ਮ ਬਣੇ ਫਿਰਦੇ ਨੇ।
ਮੈਂ ਤਾਂ ਆਪ ਹੁਣ ਉੱਥੇ ਹੀ ਜਾਊਂਗੀ।
ਵਾਹ।